ਆਪਣਾ ਨਾਮ ਦੱਸ ਕੇ ਦੀ ਐਸਐਸ ਸੰਜੀਤ ਕੁਮਾਰ ਇੱਕ ਜਗ੍ਹਾ ਡਿਊਟੀ ਤੇ ਤਾਇਨਾਤ ਮੈਂ ਥਾਣਾ ਸ਼ਾੜੇ ਤੇ ਤਾਇਨਾਤ ਆ ਇੱਥੇ ਕਿੱਥੇ ਤੇ ਆਏ ਇੱਥੇ ਅੱਜ ਜਿਹੜੇ ਬਾਰੋਂ ਲੋਕੀ ਇੱਕ ਜਾ ਜਾ ਰਿਹਾ ਬਾਰੋਂ ਯੂਐਸਚੋਂ ਜਿਹੜੇ ਬੱਚੇ ਰਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਆ ਇਹ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਆ ਅਫਸਰਾਂ ਦੀ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਆ ਉਸ ਤਰ੍ਹਾਂ ਨਾਲ ਡਿਸਕਸ ਹੋ ਕੇ ਕੋਈ ਇਸ ਕੋ ਲੋ ਇੱਧਰ ਕੋਈ ਨੂੰ ਮਜਾਨ ਨਹੀਂ ਦਿੱਤਾ ਜਾ ਰਿਹਾ ਇਹ ਕਿੰਨੇ ਵਜੇ ਆ ਜਾਣਾ ਕੋਈ ਦੱਸਿਆ ਜੀ 1:00 ਦੇ ਟਾਈਮ ਆ ਜੀ ਪੱਕਾ ਕਲੀਅਰ ਕੋਈ ਇਨਾ ਕਬਦੀ ਪੱਟੀ ਕਰਦੇ ਸੀ ਕਿਸੇ ਜਾਦੇ ਤਾਂ ਜਾ ਰਹੇ ਆ ਨਹੀਂ ਐਸੇ ਕਿਸੇ ਨੂੰ ਵੀ ਬਾਹਰ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਅੰਦਾਜ਼ ਵੱਡੇ ਅਫਸਰਾਂ ਹਣੇ ਆ ਵੱਡੇ ਅਫਸਰਾਂ ਨਾਲ ਮੀਟਿੰਗ ਵਗੈਰਾ ਕੀਤੀ ਕਰਦੇ ਆ ਇਹ ਜਿਹੜੇ ਆ ਰਹੇ ਆ ਉਹਨਾਂ ਦੀ ਖੁਸ਼ੀਚਨ ਕੀਤੀ ਜਾਵੇ ਕਿਥੇ ਇਹ ਨਹੀਂ ਸ਼ਾਇਦ ਪੱਕਾ ਨਹੀਂ ਮਨ ਨੂੰ ਨਹੀਂ ਪਤਾ ਇਸ ਬਾਰੇ ਤੇ ਕਿੰਨੇ ਬੰਦੇ ਆ ਰਹੇ ਕੋਈ 104 ਬੰਦੇ ਵਹਿ ਲਾ ਰਹੇ ਜੀ ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਤੇ ਤੁਹਾਡੀ ਡਿਊਟੀ ਚ ਤਲਾਪ ਹੈ ਹਾਂਜੀ ਇਹ ਫੋਰਸ ਦੀ ਟੀਮਾਂ ਲੱਗੀਆਂ ਨੇ ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸੀਆਂ ਟੀਮਾਂ ਲੱਗਾਂਗੇ ਪੀਚੇ ਸਾਹਿਬ ਵੀ ਪਹੁੰਚੇ ਨਹੀਂ ਕਮਿਸ਼ਨਰ ਸਾਹਿਬ ਆ ਰਹੇ ਨੇ ਪਤਾ ਨਹੀਂ ਉੱਚ ਅਧਿਕਾਰੀ ਪਹੁੰਚ ਰਹੇ ਨੇ ਉੱਚ ਅਧਿਕਾਰੀ ਆਪਣਾ ਨਾਮ ਦੱਸ ਕੇ ਦੀ ਐਸਐਸ ਜੀ ਸੰਜੀਤ ਕੁਮਾਰ ਇੱਕ ਜਗ੍ਹਾ ਡਿਊਟੀ ਤੇ ਤਾਇਨਾਤ ਮੈਂ ਥਾਣਾ ਛਾੜੇ ਤੇ ਤਾਇਨਾਤ ਹਿੱਥੇ ਕਿਥੇ ਤੇ ਗਏ ਇੱਥੇ ਅੱਜ ਜਿਹੜੇ ਬਰੋਂ ਲੋਕੀ ਇੱਕ ਜਾ ਜਾ ਰਿਹਾ ਬਰੋਂ ਯੂਐਸਏ ਤੋਂ ਜਿਹੜੇ ਬੱਚੇ ਰਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਹੈ ਇਹ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਹੈ ਅਫਸਰਾਂ ਦੀ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਹੈ ਉਸ ਤਰ੍ਹਾਂ ਨਾਲ ਡਿਸਕਸ ਹੋ ਕੇ اس کو لو ادھر کوے ਨੂੰ ਮਜਾਨ ਨਹੀਂ ਦਿੱਤਾ ਜਾ ਰਿਹਾ ਕਿੰਨੇ ਵਜੇ ਜਾ ਜਾ ਕੋਈ ਦੱਸਿਆ ਜੀ 1:00 ਵਜੇ ਦਾ ਟਾਈਮ ਆ ਜੀ ਪੱਕਾ ਟਿਕਟ ਪਈ ਇਹ ਨਾਕਾਬਦੀ ਪੱਟੀ ਕਰਦੇ ਸੀ ਕਿਸੇ ਜਾਦੇ ਤੋ ਜਾ ਰਹਿਆ ਨਹੀਂ ਐਸੇ ਕਿਸੇ ਵੀ ਬਾੜ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਅੰਦਾਜ਼ ਵੱਡੇ ਅਫਸਰਾਂ ਹਣੇ ਆ ਵੱਡੇ ਅਫਸਰਾਂ ਦੀ ਮੀਟਿੰਗ ਵਗੈਰਾ ਕੀਤੀ ਕਰਦੇ ਆ ਇਹ ਜਿਹੜੇ ਆ ਰਹੇ ਉਹਨਾਂ ਤੇ ਫੋਕਸ ਕੀਤੀ ਜਾਵੇ ਕਿਤੇ ਇਹ ਨਹੀਂ ਸ਼ਾਇਦ ਪੱਕਾ ਨਹੀਂ ਮਨ ਨੂੰ ਨਹੀਂ ਪਤਾ ਇਸ ਬਾਰੇ ਤੇ ਕਿੰਨੇ ਬੰਦੇ ਆ ਰਹੇ ਕੋਈ 104 ਬੰਦੇ ਵਸੇ ਲਾ ਰਹੇ ਜੀ ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਇਹ ਤਾਂ ਡੂਗੀ ਤੇ ਤਨਾ ਤਾ ਜੀ ਹਾਂਜੀ ਇਹਨੀਆਂ ਫੋਰਸਾਂ ਦੀ ਟੀਮਾਂ ਲੱਗੀਆਂ ਨੇ ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸੀਆਂ ਦੀਆਂ ਟੀਮਾਂ ਲੱਗਿਆਗੇ ਵਿੱਚ ਸਾਹਿਬ ਵੀ ਪਹੁੰਚੀ ਹੈ ਨਹੀਂ ਕਮਿਸ਼ਨਰ ਸਾਹਿਬ ਆ ਰਹੇ ਨੇ ਪਤਾ ਨਹੀਂ ਉੱਚ ਅਧਿਕਾਰੀ ਪਹੁੰਚ ਰਹੇ ਨੇ ਉੱਚ ਅਧਿਕਾਰੀ ਆਪਣਾ ਨਾਮ ਦੱਸ ਕੇ ਦੀ ਐਸਐਸ ਜੀ ਸੰਜੀਤ ਕੁਮਾਰ ਇੱਕ ਕਿਤੇ ਡਿਊਟੀ ਤੇ ਤਾਇਨਾਤ ਮੈਂ ਥਾਣਾ ਛਾੜੇ ਤੇ ਤਾਇਨਾਤ ਹਾਂ ਇੱਥੇ ਕਿਥੇ ਨਹੀਂ ਆਏ ਇੱਥੇ ਅੱਜ ਜਿਹੜੇ ਬਰੋਂ ਲੋਕੀ ਇੱਕ ਜਾ ਆ ਰਿਹਾ ਬਰੋਂ ਯੂਐਸ ਤੋਂ ਜਿਹੜੇ ਬੱਚੇ ਰਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਗਈ ਆ ਤੇ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਆ ਅਫਸਰਾਂ ਦੀ ਉਰੇ ਚ ਜੋ ਵੀ ਗੱਲਬਾਤ ਹੋਣੀ ਆ ਉਸ ਤਰ੍ਹਾਂ ਨਾਲ ਡਿਸਕਸ ਹੋ ਕੇ ਕੋਈ ਇਸ ਕੋਲ ਇੱਧਰ ਕੋਈ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਇਹ ਕਿੰਨੇ ਵਜੇ ਜਾ ਜਾ ਰਿਹਾ ਕੋਈ ਦੱਸਿਆ ਜੀ 1 ਵਜੇ ਦਾ ਟਾਈਮ ਆ ਜੀ ਪੱਕਾ ਟਿਕੇ ਪੜੀ ਇਹ ਨਾਕਾਬਦੀ ਪੱਤੀ ਕਰਦੇ ਸੀ ਕਿਸੇ ਜਾਦੇ ਤੋ ਜਾ ਰਿਹਾ ਨਹੀਂ ਐਸੇ ਕਿਸੇ ਵੀ ਬਾੜ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਅੰਦਾਜ਼ ਵੱਡੇ ਅਫਸਰਾਂ ਹੋਣੇ ਆ ਤਾਂ ਵੱਡੇ ਅਫਸਰਾਂ ਹੀ ਮੀਟਿੰਗ ਵਗੈਰਾ ਕੀਤੀ ਕਰਦੇ ਆ ਇਹ ਜਿਹੜੇ ਆ ਰਹੇ ਉਹਨਾਂ ਦੀ ਪੋਜੀਸ਼ਨ ਕੀਤੀ ਜਾਵੇ ਕਿਤੇ ਇਹ ਨਹੀਂ ਇਹ ਸ਼ਾਇਦ ਪੱਕਾ ਨਹੀਂ ਮਨ ਨੂੰ ਨਹੀਂ ਪਤਾ ਇਸ ਬਾਰੇ ਤੇ ਕਿੰਨੇ ਬੰਦਿਆਰੇ ਕੋਈ 104 ਬੰਦੇ ਵਾਹ ਲਾ ਰਹੇ ਜੀ ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਦੀ ਡਿਊਟੀ ਤੇ ਤਨਤ ਹਾਂ ਹਾਂ ਕਿੰਨੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਨੇ ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸੀਆਂ ਦੀਆਂ ਟੀਮਾਂ ਲੱਗਿਆਗੇ ਵਿੱਚ ਸਾਹਿਬ ਵੀ ਪਹੁੰਚੇ ਨਹੀਂ ਕਮਿਸ਼ਨਰ ਸਾਹਿਬ ਆ ਰਹੇ ਨੇ ਪਤਾ ਨਹੀਂ ਉੱਚ ਅਧਿਕਾਰੀ ਪਹੁੰਚ ਰਹੇ ਨੇ ਉੱਚ ਅਧਿਕਾਰੀ ਆਪਣਾ ਨਾਮ ਦੱਸ ਕੇ ਦੀ ਐਸਐਸ ਜੀ ਸੰਜੀਤ ਕੁਮਾਰ ਇੱਕ ਜਿਹੜਾ ਡਿਊਟੀ ਤੇ ਤਨਤ ਹਾਂ ਮੈਂ ਥਾਣਾ ਛਾੜੇ ਵਿੱਚ ਤੇ ਤਨਤ ਹਾਂ ਇੱਥੇ ਕਿੱਥੇ ਆਏ ਇੱਥੇ ਅੱਜ ਜਿਹੜੇ ਬਰੋਂ ਲੋਕੀ ਇੱਕ ਜਾ ਆ ਰਿਹਾ ਬਰੋਂ ਯੂਐਸ ਤੋਂ ਜਿਹੜੇ ਬੱਚੇ ਰਿਪੋਰਟ ਕੀਤੇ ਜਾ ਰਹੇ ਨੇ ਉਹਨਾਂ ਵਾਸਤੇ ਸਪੈਸ਼ਲ ਇੱਥੇ ਨਾਕਾਬੰਦੀ ਕੀਤੀ ਗਈ ਆ ਇਹ ਇੱਥੇ ਕੋਈ ਅੰਦਰ ਇੱਕ ਮੀਟਿੰਗ ਕੀਤੀ ਜਾਣੀ ਹੈ ਅਫਸਰਾਂ ਦੀ ਉਹਦੇ ਵਿੱਚ ਜੋ ਵੀ ਗੱਲਬਾਤ ਹੋਣੀ ਆ ਉਸ ਤਰ੍ਹਾਂ ਨਾਲ ਡਿਸਕਸ ਹੋ ਕੇ ਕੋਈ ਇਸ ਕੋਲ ਇੱਧਰ ਕੋਈ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਇਹ ਕਿੰਨੇ ਵਜੇ ਜਾ ਜਾ ਕੋਈ ਦੱਸਿਆ ਜੀ 1 ਵਜੇ ਦਾ ਟਾਈਮ ਆ ਜੀ ਪੱਕਾ ਟਿਕਟ ਪਈ ਇਹ ਨਾਕਾਬਦੀ ਪੱਟੀ ਕਰਦੇ ਸੀ ਕਿਸੇ ਜਾਦੇ ਤੋ ਜਾ ਰਿਹਾ ਨਹੀਂ ਐਸੇ ਕਿਸੇ ਵੀ ਬਾਹਰ ਦੇ ਬੰਦੇ ਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ ਅੰਦਾਜ਼ ਵੱਡੇ ਅਫਸਰਾਂ ਹੋਣੇ ਆ ਤਾਂ ਵੱਡੇ ਅਫਸਰਾਂ ਹੀ ਮੀਟਿੰਗ ਵਗੈਰਾ ਕੀਤੀ ਕਰਦੇ ਆ ਇਹ ਜਿਹੜੇ ਆ ਰਹੇ ਉਹਨਾਂ ਤੇ ਫੋਟੋਸ਼ੁੱਟ ਕੀਤੀ ਜਾਵੇ ਕਿਤੇ ਇਹ ਨਹੀਂ ਇਹ ਸ਼ਾਇਦ ਪੱਕਾ ਨਹੀਂ ਮਨੂੰ ਨਹੀਂ ਪਤਾ ਇਸ ਬਾਰੇ ਤੇ ਕਿੰਨੇ ਮਤਲਬ 104 ਬੰਦੇ ਵਾਹਲਾ ਰਹੇ ਜੀ ਜੋ ਰਿਪੋਰਟ ਟੀਵੀ ਦੇ ਮੁਤਾਬਕ ਪਤਾ ਲੱਗਾ ਹੈ ਇਹ ਸਾਡੀ ਡੂਗੀ ਤੇ ਤਨਾਤ ਜੀ ਹਾਂ ਜੀ ਕਿੰਨੀਆਂ ਫੋਰਸ ਦੀਆਂ ਟੀਮਾਂ ਲੱਗੀਆਂ ਨੇ ਇਹ ਸਾਰੇ ਅੰਮ੍ਰਿਤਸਰ ਦੀਆਂ ਫੋਰਸੀਆਂ ਦੀਆਂ ਟੀਮਾਂ ਲੱਗਿਆਗੇ ਵਿੱਚ ਸਾਹਿਬ ਵੀ ਪਹੁੰਚੇ ਨਹੀਂ ਕਮਿਸ਼ਨਰ ਸਾਹਿਬ ਆ ਰਹੇ ਨੇ ਪਤਾ ਨਹੀਂ ਉੱਚ ਅਧਿਕਾਰੀ ਪਹੁੰਚ ਰਹੇ ਨੇ ਉੱਚ ਅਧਿਕਾਰੀ